ਰੀਲ ਪਾਉਣੀ, ਉਹਨੂੰ ਪੰਜਾਹ ਹਜ਼ਾਰ ਵਿਊ ਆਉਣਾ, ਸੱਠ ਹਜ਼ਾਰ ਆਉਣਾ। ਜਦੋਂ ਮੈਨੂੰ ਤੁਸੀਂ ਕੰਟੈਂਟ ਪਾਉਂਦੇ ਹੋ, ਤੁਹਾਨੂੰ ਪਤਾ ਹੁੰਦਾ ਵੀ ਇਹਦੀ ਵੈਲਿਊ ਕਿੰਨੀ ਆ, ਇਹ ਕਿੰਨੇ ਕੁ ਲੋਕਾਂ ਤੱਕ ਜਾਣਾ ਡਿਜ਼ਰਵ ਕਰਦਾ। ਮੈਂ ਇੰਨੀ ਪਰੇਸ਼ਾਨ ਰਹੀ ਉਹ ਦੋ ਤਿੰਨ ਮਹੀਨੇ, ਮੈਂ ਕਹਿਣਾ ਵੀ ਹਾਓ ਆਹ ਆਹ ਕਰੀ ਜਾਂਦੇ ਆ, ਆਹ ਕਰੀ ਜਾਂਦੇ ਆ, ਮੈਂ ਪਿੱਛੇ ਰਹਿ ਗਈ। ਤੇ ਮੈਨੂੰ ਐਂ ਲੱਗਦਾ ਹੁੰਦਾ ਸੀ ਕਿ ਯਾਰ ਮੈਂ ਕੀ ਕਰ ਰਹੀ ਹਾਂ। ਕਹਿੰਦੀ ਮੇਰੀ ਕੁੜੀ ਹਸਪੀਟਲ ਦੇ ਬੈੱਡ ਤੇ ਸੀਗੀ ਤੇ ਮੇਰੀ ਮਜਬੂਰੀ ਸੀ, ਮੈਂ ਵਲੌਗ ਬਣਾ ਰਹੀ ਹਾਂ। ਕੀ ਹੁੰਦਾ, ਤੁਹਾਨੂੰ ਰੀਚ ਮੇਨਟੇਨ ਕਰਨੀ ਪੈਂਦੀ ਹੈ। ਤੁਸੀਂ ਐਜ਼ ਅ Content Creater ਸਿਰਫ ਤੁਸੀਂ ਇਹ ਨਹੀਂ ਮੇਨਟੇਨ ਕਰ ਰਹੇ ਕਿ ਤੁਹਾਡੀ ਰੀਲ, ਤੁਹਾਨੂੰ ਰੀਚ ਮੇਨਟੇਨ ਕਰਨੀ ਪੈਂਦੀ ਹੈ, ਤੁਹਾਨੂੰ ਲੋਕਾਂ 'ਚ ਬਣੇ ਰਹਿਣਾ ਬਹੁਤ ਜ਼ਰੂਰੀ ਹੈ। ਤੁਸੀਂ ਤਿੰਨ ਦਿਨ ਕਿਸੇ ਨੂੰ ਨਹੀਂ ਦਿਖੋਗੇ ਨਾ, ਲੋਕੀ ਭੁੱਲ ਜਾਣਗੇ, ਕਿਉਂਕਿ ਅੱਜ ਕੱਲ੍ਹ ਸਿਰਫ ਡੇਢ ਮਿੰਟ ਦੀ ਰੀਲ, ਪੰਜ ਪੰਜਾਹ ਸਕਿੰਟ ਦੀ ਰੀਲ, ਲੋਕੀ ਐਂ ਕਰ ਰਹੇ, ਇੱਕ ਮਿੰਟ ਲੱਗਦਾ ਉਹਨਾਂ ਨੂੰ ਐਂ ਕਰਨ ਲੱਗਿਆਂ। ਤੁਸੀਂ ਦੋ ਦਿਨ, ਚਾਰ ਦਿਨ, ਹਫ਼ਤਾ, ਦੋ ਹਫ਼ਤੇ ਨਹੀਂ ਦਿਖੋਗੇ ਨਾ, ਲੋਕਾਂ ਨੇ ਤੁਹਾਨੂੰ ਭੁੱਲ ਜਾਣਾ।
ਤਾਂ ਇਹ ਇੱਕ ਇਹ ਚੀਜ਼ ਆ ਵੀ ਜਦੋਂ ਤੁਸੀਂ ਕੰਪੀਟੀਸ਼ਨ ਦੀ ਗੱਲ ਕਰਦੇ ਹੋ, ਕੰਪੀਟੀਸ਼ਨ ਜਿੱਦਾਂ ਹੁਣ ਫਲਾਣੇ ਬੰਦੇ ਨੇ, ਤੁਹਾ- ਤੁਹਾਡੇ ਵੀ ਬਲੌਗਰਸ ਹੋਣਗੇ, ਹੁਣ ਬਹੁਤ Content Creater ਆ, ਕਦੀ ਇਹ ਹੁੰਦਾ ਜੀ ਯਾਰ ਫਲਾਣੇ ਨੇ ਆਹ ਰੀਲ ਬਣਾ ਲਈ ਤੇ ਮੈਨੂੰ ਵੀ ਆਹ ਬਣਾਉਣੀ ਪੈਣੀ ਆ?
ਜੀ। ਅ, ਮੈਂ ਝੂਠ ਨਹੀਂ ਬੋਲਦੀ ਕਿਉਂਕਿ ਮੈਂ ਇਨਸਾਨ ਆ, ਕਦੀ ਕਦੀ ਹੁੰਦਾ ਰਿਹਾ। ਮੈਨੂੰ ਪਹਿਲਾਂ ਮੈਨੂੰ ਬਹੁਤ ਸ਼ੁਰੂ ਸ਼ੁਰੂ 'ਚ ਵਿੱਚ ਵਿੱਚ ਨਾ ਮੇਰੇ ਚੈਨਲ 'ਤੇ ਕੋਈ ਦਿੱਕਤ ਆ ਗਈ ਸੀ, ਕਿਸੇ ਨੇ ਕੋਈ I don't know chatting ਕੀਤੀ ਜਾਂ ਕੀ ਹੋਇਆ ਕੀ ਹੋਇਆ ਸੀਗਾ, ਕੋਈ ਛੇੜਛਾੜ ਹੋਈ ਤੇ ਉਹ ਤਿੰਨ ਮਹੀਨੇ ਲਈ ਨਾ ਮੇਰਾ ਕੰਟੈਂਟ ਜਿਹੜਾ ਸੀਗਾ ਨਾ ਉਹ ਅ, ਰੋਕ ਲੱਗ ਗਈ ਉਹਦੇ 'ਤੇ, ਮੋਨਟਾਈਜੇਸ਼ਨ ਆਫ ਹੋ ਗਈ ਮੇਰੇ ਇੰਸਟਾਗ੍ਰਾਮ ਦੀ, ਮੇਰਾ ਕੰਟੈਂਟ ਲੋਕਾਂ ਨੂੰ ਸੁਜੈਸਟ ਹੋਣਾ ਬੰਦ ਹੋ ਗਿਆ। ਕੀ ਹੁੰਦਾ ਸੀ ਕਿ ਜਿੱਦਾਂ ਮੰਨ ਲਓ ਮੇਰੇ ਅ, ਉਦੋਂ ਤਿੰਨ ਕੁ ਲੱਖ ਫੋਲੋਅਰ ਸੀਗੇ ਹੈ ਨਾ, ਤੇ ਉਹ ਤਿੰਨ ਲੱਖ ਲੋਕਾਂ ਤੱਕ ਹੀ ਜਾਣਾ, ਉਸ ਤੋਂ ਅੱਗੇ ਉਹਦੀ ਰੀਚ ਬੰਦ ਹੋ ਗਈ। ਮੈਂ ਰੀਲ ਪਾਉਣੀ, ਉਹਨੂੰ ਪੰਜਾਹ ਹਜ਼ਾਰ ਵਿਊ ਆਉਣਾ, ਸੱਠ ਹਜ਼ਾਰ ਆਉਣਾ। ਜਦੋਂ ਮੈਨੂੰ ਤੁਸੀਂ ਕੰਟੈਂਟ ਪਾਉਂਦੇ ਹੋ, ਤੁਹਾਨੂੰ ਪਤਾ ਹੁੰਦਾ ਵੀ ਇਹਦੀ ਵੈਲਿਊ ਕਿੰਨੀ ਆ, ਇਹ ਕਿੰਨੇ ਕੁ ਲੋਕਾਂ ਤੱਕ ਜਾਣਾ ਡਿਜ਼ਰਵ ਕਰਦਾ। ਮੈਂ ਇੰਨੀ ਪਰੇਸ਼ਾਨ ਰਹੀ ਉਹ ਦੋ ਤਿੰਨ ਮਹੀਨੇ, ਮੈਂ ਕਹਿਣਾ ਵੀ ਹਾਓ ਆਹ ਆਹ ਕਰੀ ਜਾਂਦੇ ਆ, ਆਹ ਕਰੀ ਜਾਂਦੇ ਆ, ਮੈਂ ਪਿੱਛੇ ਰਹਿ ਗਈ। ਉਹ ਤਿੰਨ ਮਹੀਨੇ ਬਾਅਦ ਜਦੋਂ ਉਹ ਰੀਚ ਹਟੀ ਜਾਂ ਸਾਰਾ ਕੁਝ ਸੈੱਟ ਹੋਇਆ ਤੇ ਮੇਰੀਆਂ ਉਹੀ ਰੀਲਾਂ ਜਿਹੜੀਆਂ ਪੰਜਾਹ ਹਜ਼ਾਰ ਵੀ ਨਹੀਂ ਟੱਪੀਆਂ, ਕੋਈ ਅੱਠ ਮਿਲੀਅਨ, ਕੋਈ ਦਸ ਮਿਲੀਅਨ, ਹੇਠ ਦੇ ਉੱਤੇ ਸਾਰੀਆਂ ਗਈਆਂ ਹਨਾ। ਫਿਰ ਮੈਨੂੰ ਜਿਹੜਾ ਮੈਨੂੰ ਆਪਣੇ ਆਪ 'ਤੇ ਡਾਊਟ ਆਇਆ ਸੀ ਉਹ ਠੀਕ ਹੋਇਆ ਕਿ ਨਹੀਂ, ਮੇਰੇ ਉੱਤੇ ਮੈਨੂੰ ਕੋਈ, ਮੈਂ ਆਪਣਾ ਕੰਮ ਸਹੀ ਕਰ ਰਹੀ ਹਾਂ।
ਸਹੀ ਕਰ ਰਹੇ ਹੋ।
ਤੇ ਅ, ਹੁਣ ਪਿੱਛੇ ਜੇ ਇੱਕ ਤੁਸੀਂ ਸੁਣਿਆ ਹੋਊਗਾ, ਇੱਕ Content Creater ਸੀਗੀ ਮੀਸ਼ਾ ਅਗਰਵਾਲ ਸੀਗੀ, ਉਹ ਹਿੰਦੀ Content Creater ਸੀਗੇ, ਉਹਨਾਂ ਨੇ ਸੁਸਾਈਡ ਕੀਤਾ ਕੁੜੀ ਨੇ। ਉਹਨੇ ਸੁਸਾਈਡ ਕਿਉਂ ਕੀਤਾ? ਉਹ ਕਹਿੰਦੀ ਕਿ ਮੇਰੇ ਮਿਲੀਅਨ ਫਾਲੋਅਰਸ ਨਹੀਂ ਹੋ ਰਹੇ। ਉਹਦੇ ਸੁਪਨਾ ਸੀਗਾ ਮਿਲੀਅਨ ਮਿਲੀਅਨ ਫਾਲੋਅਰਸ, ਸਿਰਫ ਨਹੀਂ ਹੋ ਰਹੇ, ਇਸ ਕਰਕੇ ਉਹਨੇ ਸੁਸਾਈਡ ਕਰ ਲਿਆ।
ਮੇਰਾ ਸਵਾਲ ਇਸ ਕਰਕੇ ਸੀਗਾ, ਮੈਂ ਸੋਚਦਾ ਬੈਲੈਂਸ ਕਿੱਦਾਂ ਕਰਦੇ ਹੋ, ਕਿਉਂਕਿ ਅਸੀਂ ਵਲੌਗਿੰਗ ਲਈ ਦੇਖਦੇ ਹਾਂ, ਉਹ ਕਹਿੰਦੇ ਵੀ ਖਾਂਦੇ ਬਾਅਦ ਚੋਂ ਫੋਟੋਜ਼ ਜ਼ਿਆਦਾ ਬਣਾਉਂਦੇ ਆ, ਵੀਡੀਓ ਜ਼ਿਆਦਾ ਬਣਾਉਂਦੇ ਆ।
ਬਹੁਤ ਡਿਫੀਕਲਟ ਲਾਈਫ ਹੁੰਦੀ ਹੈ Content Creater ਦੀ ਔਰ ਵਲੌਗਰਸ ਦੀ ਵੀ। ਹਾਂ, ਅਸੀਂ ਹੌਲੀ ਜਿਹੀ ਗੱਲ ਕਰ ਦਿੰਦੇ ਹਾਂ ਵੀ ਵਲੌਗਰਾਂ ਨੇ ਆਹ ਕਰ ਦਿੱਤਾ, ਵਲੌਗਰਾਂ ਨੇ ਉਹ ਕਰ ਦਿੱਤਾ, ਔਰ ਇਹ ਕਿਸੇ ਵੀ ਚੀਜ਼ ਦੀ ਜਿਹੜੀ ਕਹਿ ਲਓ ਵੀ ਅੱਤ ਹੁੰਦੀ ਆ, ਉਹ ਮਾੜੀ ਹੁੰਦੀ ਆ, ਹਨਾ। ਜੇ ਮੰਨ ਲਓ ਤੁਸੀਂ ਵਲੌਗਿੰਗ ਕਰ ਰਹੇ ਹੋ, ਤੁਸੀਂ ਆਪਣੀ ਲਾਈਫ ਦਿਖਾ ਰਹੇ ਹੋ, ਜੇ ਤੁਸੀਂ ਆਪਣੀ ਲਾਈਫ ਦਾ ਕੋਈ ਵੀ ਪਹਿਲੂ ਨਹੀਂ ਲੁਕਾਓਗੇ ਉਹ ਤੇ ਮਾੜਾ ਹੀ ਆ, ਹਨਾ। ਉਹ ਸਾਰਾ ਕੁਝ ਦਿਖਾਈ ਜਾ ਰਹੇ ਨੇ, ਪਰ ਇਹ ਚੀਜ਼ ਬਿਲਕੁਲ ਡਿਫੀਕਲਟ ਹੈ ਆ ਕਿ ਮ- ਮੈਂ ਨਹੀਂ ਚੁੱਕ ਸਕਦੀ ਵੀ ਸਾਰਾ ਦਿਨ ਕੈਮਰਾ, ਮੈਂ ਹੁਣ ਰੋਟੀ ਖਾਣ ਲੱਗੀ, ਇੱਕ ਮਿੰਟ ਪਲੀਜ਼ ਆ, ਮੈਂ ਰੋਟੀ ਖਾ ਰਹੀ ਹਾਂ। ਮੈਨੂੰ ਕਦੀ ਕਦਾਈ ਸ਼ਰਮ ਆ ਜਾਂਦੀ ਆ। ਬਹੁਤ ਘੱਟ ਵਲੋਗਸ ਮੈਂ ਸ਼ੂਟ ਕੀਤੇ ਨੇ ਜਿਹੜੇ ਬਹੁਤ ਕਿਤੇ ਗਈ ਆਈ ਆ, ਹਨਾ, ਕਿਉਂਕਿ ਇਹ ਕੰਮ ਬਹੁਤ ਮੁਸ਼ਕਿਲ ਹੈ। ਮੇਰੇ ਕੋਲ ਨਹੀਂ ਹਾਂ ਹੋ ਪਾਇਆ ਵਲੋਗਿੰਗ ਵਾਲਾ ਕੰਮ।
ਵਲੋਗਿੰਗ ਵਾਲਾ।
ਹਾਂ, ਇਹ ਬਹੁਤ ਡਿਫੀਕਲਟ ਕੰਮ ਆ। ਸਾਨੂੰ ਐਂ ਲੱਗਦਾ ਕਿ ਇਹ ਚੀਜ਼ਾਂ ਲੈ ਕੀ ਕਰੀ ਜਾਂਦੇ, ਪਰ ਉਹ ਕੋ ਉਹ ਮੰਨ ਲਓ ਚਾਰ ਬੰਦੇ ਬੈਠੇ ਆ, ਚਾਰ ਬੰਦਿਆਂ 'ਚ ਕੈਮਰਾ ਐਂ ਕਰਨਾ ਬਹੁਤ ਮੁਸ਼ਕਿਲ ਹੁੰਦਾ ਆ, ਹਨਾ।
ਵਾਕਈ।
ਸੋ ਇਹ ਡਿਫੀਕਲਟ ਕੰਮ ਹੈ ਆ ਔਰ ਇਹਨੂੰ ਮੈਨੇਜ ਕਰਨਾ ਇੰਪੋਰਟੈਂਟ ਆ। ਜਿਹੜਾ ਟਾਈਮ ਨਾਲ ਕਰ ਲੈਂਦਾ ਉਹ ਬਚ ਜਾਂਦਾ। ਤੇ ਜਿਵੇਂ ਹੁਣ ਪਿੱਛੇ ਜੇ ਇੱਕ ਕੁੜੀ ਸੀਗੀ, ਉਹਨਾਂ ਦਾ ਮੈਨੂੰ ਨਾਮ ਯਾਦ ਨਹੀਂ, ਉਹ ਵੀ ਕੰਟੈਂਟ ਕ੍ਰੀਏਟਰ ਨੇ, ਉਹਨੇ ਨਾ ਆਪਣੀ ਵਲੋਗਿੰਗ ਸਟਾਪ ਕੀਤੀ। ਉਹਨੇ ਇੱਕ ਪ੍ਰੋਪਰ ਵਲੋਗ ਪਾਇਆ ਸੀ, ਕਹਿੰਦੀ ਮੈਂ ਵਲੋਗਸ ਬਣਾਉਂਦੀ ਹੁੰਦੀ ਸੀ ਤੇ ਮੈਨੂੰ ਐਂ ਲੱਗਦਾ ਹੁੰਦਾ ਸੀ ਕਿ ਯਾਰ ਮੈਂ ਕੀ ਕਰ ਰਹੀ ਹਾਂ। ਕਹਿੰਦੀ ਮੇਰੀ ਕੁੜੀ ਹਸਪੀਟਲ ਦੇ ਬੈੱਡ ਤੇ ਸੀਗੀ ਤੇ ਮੇਰੀ ਮਜਬੂਰੀ ਸੀ, ਮੈਂ ਵਲੋਗ ਬਣਾ ਰਹੀ ਹਾਂ। ਕਹਿੰਦੀ ਉਸ ਦਿਨ ਮੈਂ ਜਦੋਂ ਘਰ ਜਾ ਕੇ ਵਲੋਗ ਐਡਿਟ ਕਰਨ ਲੱਗੀ ਨਾ, ਮੈਂ ਫੀਲ ਕੀਤਾ ਵੀ ਮੇਰੀ ਕੁੜੀ ਬੈੱਡ ਤੇ ਆ, ਮੇਰੇ ਦਿਮਾਗ 'ਚ ਇਹ ਕਿਵੇਂ ਆ ਗਿਆ ਵੀ ਮੈਂ ਵਲੋਗ ਬਣਾ ਲਾਂ ਉਸ ਟਾਈਮ ਦੇ ਉੱਤੇ। ਠੀਕ ਆ, ਮੇਰਾ ਇਹ ਕੰਮ ਆ, ਪਰ ਮੈਨੂੰ ਕਿਤੇ ਤੇ ਇਹ ਵੇਖਣਾ ਪੈਣਾ ਵੀ ਇੱਥੇ ਮੈਨੂੰ ਇਹ ਚੀਜ਼ ਸਟਾਪ ਕਰਨੀ ਚਾਹੀਦੀ ਆ। ਸੋ ਹਰ ਚੀਜ਼ ਦੀ ਅੱਤ ਮਾੜੀ ਹੁੰਦੀ ਆ, ਚੀਜ਼ ਨੂੰ ਬੈਲੈਂਸ ਕਰਕੇ ਚੱਲਣਾ ਬਹੁਤ ਜ਼ਰੂਰੀ ਆ। ਸੇਮ ਜਦੋਂ ਤੁਸੀਂ ਮੇਰੇ ਲਈ ਸਵਾਲ ਕੀਤਾ, ਮੈਂ ਦੱਸਿਆ ਤੁਹਾਨੂੰ ਕਿ ਉਹ ਕੁੜੀ ਨੂੰ ਜਦੋਂ ਮੈਂ ਦੇਖਿਆ ਵੀ ਉਹ ਇੱਕ ਮਿਲੀਅਨ ਫੋਲੋਵਰ ਕਰਕੇ ਹੀ ਸੁਸਾਈਡ ਕਰ ਗਈ, ਹਨਾ। ਸੋ ਮੈਨੂੰ ਉੱਦਣ ਮੈਂ ਆਪਣੇ ਆਪਣੇ ਦਿਮਾਗ ਤੇ ਲਾਇਆ ਵੀ ਇਸ ਚੀਜ਼ ਨੂੰ ਦਿਮਾਗ ਦੇ ਉੱਤੇ ਕਦੀ ਨਹੀਂ ਪਾਉਣਾ। ਮੈਂ ਐਕਟਰ ਆ, ਮੈਨੂੰ ਪਤਾ ਵਾ ਵੀ ਮੈਂ ਐਜ਼ ਅ ਐਕਟਰ ਕੀ ਕੁਛ ਕਰ ਸਕਦੀ ਹਾਂ। ਜੇ ਮੇਰੇ ਕੋਲ ਇਹ ਨਹੀਂ ਹੋਊਗਾ, ਮੇਰੇ ਮੇਰਾ ਜਿਹੜਾ ਟੈਲੈਂਟ ਹੈ ਉਹ ਕੋਈ ਨਹੀਂ ਖੋ ਸਕਦਾ। ਮੈਂ ਕਿਤੇ ਨਾ ਕਿਤੇ ਤਾਂ ਜ਼ਰੂਰ ਹੋਊਂਗੀ, ਜੇ ਇੱਥੇ ਨਹੀਂ ਮਿਲੂੰਗੀ।
ਪ੍ਰੈਸ਼ਰ ਹੋ ਜਾਂਦਾ ਨਾ, ਕਿਉਂਕਿ ਤੁਸੀਂ ਲਾਈਫ ਮੇਨਟੇਨ ਕਰਨੀ ਸ਼ੁਰੂ ਕਰ ਦਿੰਦੇ।
ਕੀ ਹੁੰਦਾ, ਤੁਹਾਨੂੰ ਰੀਚ ਮੇਨਟੇਨ ਕਰਨੀ ਪੈਂਦੀ ਹੈ। ਤੁਸੀਂ ਐਜ਼ ਅ Content Creater ਸਿਰਫ ਤੁਸੀਂ ਇਹ ਨਹੀਂ ਮੇਨਟੇਨ ਕਰ ਰਹੇ ਕਿ ਤੁਹਾਡੀ ਰੀਲ, ਤੁਹਾਨੂੰ ਰੀਚ ਮੇਨਟੇਨ ਕਰਨੀ ਪੈਂਦੀ ਹੈ, ਤੁਹਾਨੂੰ ਲੋਕਾਂ 'ਚ ਬਣੇ ਰਹਿਣਾ ਬਹੁਤ ਜ਼ਰੂਰੀ ਹੈ। ਤੁਸੀਂ ਤਿੰਨ ਦਿਨ ਕਿਸੇ ਨੂੰ ਨਹੀਂ ਦਿਖੋਗੇ ਨਾ, ਲੋਕੀ ਭੁੱਲ ਜਾਣਗੇ, ਕਿਉਂਕਿ ਅੱਜ ਕੱਲ੍ਹ ਸਿਰਫ ਡੇਢ ਮਿੰਟ ਦੀ ਰੀਲ, ਪੰਜ ਪੰਜਾਹ ਸਕਿੰਟ ਦੀ ਰੀਲ, ਲੋਕੀ ਐਂ ਕਰ ਰਹੇ, ਇੱਕ ਮਿੰਟ ਲੱਗਦਾ ਉਹਨਾਂ ਨੂੰ ਐਂ ਕਰਨ ਲੱਗਿਆਂ। ਤੁਸੀਂ ਦੋ ਦਿਨ, ਚਾਰ ਦਿਨ, ਹਫ਼ਤਾ, ਦੋ ਹਫ਼ਤੇ ਨਹੀਂ ਦਿਖੋਗੇ ਨਾ, ਲੋਕਾਂ ਨੇ ਤੁਹਾਨੂੰ ਭੁੱਲ ਜਾਣਾ।
ਤੁਹਾਡਾ ਕੋਰ ਗਰੁੱਪ ਕਿਹੜਾ ਹੈ? ਮੈਂ ਅੰਮ੍ਰਿਤਸਰ ਚ ਕੋਰ ਗਰੁੱਪ ਹੈਗਾ ਕੋਈ ਜਿੱਦਾਂ?
ਥੀਏਟਰ ਗਰੁੱਪ
ਨਹੀਂ, ਥੀਏਟਰ ਨਹੀਂ, ਜਿਹੜੇ ਰੀਲਾਂ ਬਣਾਉਂਦੇ ਜਾਂ ਕੰਟੈਂਟ ਕ੍ਰੀਏਟ ਕਰਦੇ ਆ।
ਨਹੀਂ, ਕੋਈ ਨਹੀਂ ਹੈ ਮੇਰਾ, ਮੈਂ ਇਕੱਲੀ।
ਤੁਸੀਂ ਇੱਕ ਮੈਂ ਤੁਹਾਡੀ ਫੋਟੋ ਦੇਖੀ ਸੀਗੀ, ਅ, ਇੱਕ ਟੀਚਰ ਆ ਸ਼ਾਇਦ, ਉਹ ਅੰਮ੍ਰਿਤਸਰ ਦੇ ਨੇ।
ਅਮਨਦੀਪ, ਹਾਂ, it's it's not like core group.
ਹਾਂ ਹਾਂ ਹਾਂ।
ਅਸੀਂ ਥੀਏਟਰ ਕਰਦੇ ਹਾਂ। ਮੈਂ ਜਿਵੇਂ ਤੁਹਾਨੂੰ ਦੱਸਿਆ, ਮੇਰਾ ਆਪਣਾ ਆਵਾਜ਼ ਰੰਗਮੰਚ ਟੋਲੀ ਕਰਕੇ ਥੀਏਟਰ ਗਰੁੱਪ ਸੀਗਾ। ਮੈਂ ਦਸ ਸਾਲ ਥੀਏਟਰ ਕੀਤਾ, ਮੇਰੇ ਹਸਬੈਂਡ ਨੇ ਸਤਾਰਾਂ ਸਾਲ ਕੀਤਾ। ਪੰਜਾਬ ਨਾਟਸ਼ਾਲਾ, ਮਨਦੀਪ ਦੀਦੀ ਨਾ ਉਹ ਸਾਡੇ ਨਾਲ ਹੀ ਹੁੰਦੇ ਸੀ, she is also a theatre artist, ਤੇ ਉਹ ਉਹਨਾਂ ਨੇ ਮੇਰੇ ਤੋਂ ਬਾਅਦ ਬਣਾਉਣੀਆਂ ਸ਼ੁਰੂ ਕੀਤੀਆਂ ਸੀਗੀਆਂ, ਪਰ ਉਹ ਵੀ ਥੀਏਟਰ ਆਰਟਿਸਟ, ਉਹ ਭਾਰਤੀ ਦੇ ਟਾਈਮ ਦੇ ਨੇ, ਭਾਰਤੀ ਨਾਲ ਕੰਪੀਟ ਕਰਦੇ ਨੇ, ਯੂਥ ਫੈਸਟੀਵਲ 'ਚ ਭਾਰਤੀ ਨੂੰ ਹਰਾਉਂਦੇ ਰਹੇ ਨੇ। ਹਾਂ, ਤੇ ਉਹ ਉਸ ਤਰ੍ਹਾਂ ਫਿਰ ਅਸੀਂ ਇੱਕ ਦੂਜੇ ਨੂੰ ਜਾਣਦੇ ਹਾਂ। ਸੋ ਜਿਵੇਂ ਉਹ ਜਦੋਂ ਉਹਨਾਂ ਨੇ ਕੰਟੈਂਟ ਕ੍ਰੀਏਸ਼ਨ ਸ਼ੁਰੂ ਕੀਤੀ ਤੇ ਮੈਂ ਉਹਨਾਂ ਦੇ ਸਪੋਰਟ 'ਚ ਉਹਨਾਂ ਨਾਲ ਜਾ ਕੇ ਉਹਨਾਂ ਨੂੰ ਮਿਲਣਾ ਸ਼ੁਰੂ ਕੀਤਾ। So it's not like a group, ਉਹ ਇੰਡੀਵਿਜੂਅਲ ਕੰਮ ਕਰਦੇ ਨੇ, ਮੈਂ ਇੰਡੀਵਿਜੂਅਲ ਕੰਮ ਕਰਦੀ, ਪਰ ਅਸੀਂ ਮਿਲਦੇ ਰਹਿੰਦੇ ਹਾਂ ਤੇ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ, ਕਿਉਂਕਿ ਮੈਨੂੰ ਲੱਗਦਾ ਇੱਕ ਨਵਾਂਪਨ ਲੋਕਾਂ ਨੂੰ ਵੀ ਮਿਲਣ ਦੇਖਣ।